ਗੁਰੂ ਤੇਗ ਬਹਾਦਰ ਜੀ ਕੀ ਇਹ ਸਾਲਾਨਾ ਚਲ ਰਹਾ ਹੈ ਹੁਣ ਦਾ ਸ਼ਤਾਬਦੀ ਚਲ ਰਹੀ ਹੈ ਮਿਸ਼ਨ ਕਲੀਨ ਪੰਜਾਬ शुरू किया है जिसमें हम सबको प्रेरित किया है यहाँ से शुरू किया है क्योंकि देखो एक चार साल तो दूसरी सरकार के हो गए है ना तो लोगों की चॉइस थी तो हम चुप करके बैठे थे तो अब मैं निकलने ने विचरना शुरू किया मैंने लोगों के बीच जाना शुरू किया तो जहाँ जाती हूँ पहले गंदगी का ढेर दिख जाता है तो पहले भी जब एम थी मैं तो जहाँ ढेर मिला वही फोन करती थी कि आके उठाया क्यों नहीं है पूछो किसी को गंदगी का ढेर कहीं भी दिखा था छह हम तब भी झाड़ू मारते थे ताकि प्रशासन और हमें लिखित में था कि आपके पास इतने बंदे हैं ये वाला बंदा तो इतनी गलियां साफ करेगा कोई गली नहीं छोड़ेगा और आजकल तो पॉलिटिक्स होगी ये मेरा बच्चा है मल्ली क्या कसूर है इसका ऑर्डर दिया गया है कि इसके घर के बाहर मेरे आ, पूरी रामगढ़िया उन्होंने ये गली तो लेके एंड तक बगे वाली पत्ती तक तू सफाई नहीं करनी ਲੋਕੀਏ 11 22 ਦਾ ਬੂਆ ਇਹ ਹੈਗਾ ਕਾਂਗਰਸੀ 12 ਪੱਤੀ ਕੀਤਾ ਕਾਂਗਰਸੀ ਇਹਦੇ ਬੂਏ ਗਾ ਦੀ ਸਫਾਈ ਨਹੀਂ ਕਰਨੀ ਉਹ ਵਿਚਾਰੇ ਸਫਾਈ ਸੇਵਕ ਜਿਹੜੇ ਆ ਮੈਨੂੰ ਆ ਕੇ ਕਹਿੰਦੇ ਇੰਨੀ ਗੱਲ ਵੀ ਯਾਰ ਅਸੀਂ ਤੇਰੇ ਕੋਲ ਜਦੋਂ ਵੀ ਸਫਾਈ ਕਰਦੇ ਨੇ ਸਾਨੂੰ ਉੱਤੇ ਜਾ ਕੇ ਗਾਲਾਂ ਕਹਾਣੀਆਂ ਪੈਂਦੀਆਂ ਦੱਸੋ ਇਹ ਸਿਆਸਤ ਇੱਡੀ ਤਕੜੀ ਹੋਣੀ ਵੀ ਇੰਨਾ ਨਹੀਂ ਲੋਕਾਂ ਨੂੰ ਸਮਝ ਆਉਂਦੀ ਵੀ ਅਸੀਂ ਸਿਆਸਤ ਕਿਉਂ ਕਰਦੇ ਆ ਜਦੋਂ ਕਿਸੇ ਨੂੰ ਬਣਾਇਆ ਜਾਂਦਾ ਉਹ ਸਾਰੇ ਹਲਕੇ ਦਾ ਬਣਾਇਆ ਜਾਂਦਾ ਉਹਨਾਂ ਨੂੰ ਮਤਲਬ ਮੁਖ ਬਣਾਇਆ ਜਾਂਦਾ ਵੀ ਤੈਨੂੰ ਵੋਟਾਂ ਪਾ ਕੇ ਜਿਤਾਇਆ ਤੂੰ ਸਾਰੇ ਵੇਰਕ ਦੀ ਸਫਾਈ ਕਰੂ ਇਨਾ ਬੁਰਾ ਹਜੇ ਤੇ ਇੱਕ ਪਾਸੇ ਤਾਂ ਗੁਰੂ ਸਾਹਿਬ ਦਾ ਸੰਦੇਸ਼ ਹੈ ਕਿ ਪੱਖਪਾਤ ਜਾਤ ਪਾਤ ਵਰਗੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੋ ਹੈ ਨਹੀਂ ਜਿਹੜੇ ਸਫਾਈ ਸੇਵਕ ਹੈ ਮੇਰੇ ਹੁੰਦੇ ਮੈਂ ਕਹਿੰਨੀ ਆ ਉਹਨਾਂ ਦੇ ਖੰਡ ਪਾਠਾਂ ਤੇ ਮੈਨੂੰ ਬੁਲਾਉਂਦੇ ਸੀ ਅਸੀਂ ਉਹਨਾਂ ਲਈ ਜੁੱਤਿਆਂ ਦਾ ਲੰਗਰ ਲਾਇਆ ਮਤਲਬ ਉਹਨਾਂ ਨੂੰ ਪਹਿਨ ਪਾਈ ਬਣਾ ਕੇ ਰੱਖਿਆ ਜਿੰਨੇ ਸਫਾਈ ਸੇਵਕ ਹੈ ਉਹਨਾਂ ਨੇ ਜਦੋਂ ਆਪਣਾ ਕੋਈ ਵੀ ਵੱਡਾ ਪ੍ਰੋਗਰਾਮ ਕਾਰਪੋਰੇਸ਼ਨ 'ਚ ਕਰਨਾ ਕਿਤੇ ਵੀ ਕਰਨਾ ਉਹਨਾਂ ਨੇ ਸਪੈਸ਼ਲ ਮੈਨੂੰ ਚੀਜ਼ਾਂ ਸੂਲ ਆਲਾ ਕਿਉਂਕਿ ਮੈਂ ਉਹਨਾਂ ਨੂੰ ਲੈ ਕੇ ਤੁਰਦੀ ਸੀ ਨਾਲ ਅਸੀਂ ਕਿੰਨੀ ਵਾਰ ਦੇਖੋ ਤੁਸੀਂ ਮੇਨ ਰੋਡ ਤੇ ਉੱਥੇ ਇਹ ਵਾਲੀ ਰੋਡ ਤੇ ਬੱਲਾ ਦੀ ਰੋਡਾਂ ਤੇ ਅਸੀਂ ਕਿੰਨੀ ਸਫਾਈ ਕੀਤੀ ਪਰ ਮੈਨੂੰ ਐ ਸੀ ਜਿਹੜਾ ਕੂੜਾ ਦਿਖ ਗਿਆ ਮੈਂ ਉਹ ਕਾਉਂਸਲਰ ਦੀ ਜਾਣ ਖਾਲੀਂ ਦਿੱਸ ਤੇ ਹੁਣ ਇਹ ਮੇਰੀ ਅਪੀਲ ਹੈ ਅੰਮ੍ਰਿਤਸਰ ਸਾਹਿਬ ਦੇ 85 ਕਾਉਂਸਲਰਾਂ ਨੂੰ ਤੇ ਸਾਰੇ ਪੰਜਾਬ ਦੇ ਕਾਉਂਸਲਰਾਂ ਨੂੰ ਤੇ ਵਾਰਡ ਪ੍ਰਧਾਨਾਂ ਨੂੰ ਕਿ ਤੁਸੀਂ ਭੁੱਲ ਜੋ ਕਿਹੜੀ ਪਾਰਟੀ ਦੇ ਹੋ ਜੀ ਨੂੰ ਮਿਲਣਾ ਹੈ ਜੀ ਨੂੰ ਖਤਾਬ ਮਿਲਣਾ ਕਿਸੇ ਨੂੰ ਖਤਾਬ ਨਹੀਂ ਮਿਲਣਾ ਪੰਜਾਬ ਨੂੰ ਖਤਾਬ ਮਿਲਣਾ ਹੈ ਕਿ ਪੰਜਾਬ ਸਾਫ ਸੁਥਰੀ ਨਗਰੀ ਹੈ ਇੱਥੇ ਇੰਨੇ ਲੱਖਾਂ ਲੋਕ ਰੋਜ਼ ਆਉਂਦੇ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਪਾਂ ਸਫਾਈ ਤਾਂ ਦੇ ਸੋਏ ਕਿੰਨੀ ਸ਼ਰਮ ਦੀ ਗੱਲ ਹੈ ਇੱਕ ਗੋਰੇ ਨੇ ਝਾੜੂ ਚੱਕ ਲਿਆ ਸ਼ਰਮ ਦੇ ਮਾਰੇ ਇਹਨੇ ਕਿੰਨੀ ਸ਼ਰਮਾਈ ਉਦੋਂ ਦੇ ਅਸੀਂ ਚਾੜੂ ਚੱਖੇ ਲਾ ਗਏ ਵੀ ਚਲੋ ਸਫਾਈਆਂ ਕਰੋ ਇਹ ऑलरेडी ਮੇਰੇ ਮਾਈਂਡ ਸੀਗਾ ਇਹਦੇ ਨਾਲ ਪ੍ਰਸ਼ਾਸਨ ਜਾਗੂਗੀ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਾਂਗੇ ਮੈਂ ਇਹੀ ਕਹਿਣਾ ਚਾਹੁੰਦੀ ਆਂ ਵੀ ਆਪਣਾ ਕੂੜਾ ਵੀ ਘਟਾਓ ਗੈਸ ਕਰ ਸਕਦੇ ਜਿਹੜੇ ਗੋਰੇ ਆ ਉਹਨਾਂ ਨੇ ਕੰਪਲੈਸਲ ਫਲੋਰ ਦਾ ਕੰਮ ਕੀਤਾ ਇਹਨਾਂ ਨੇ ਬਿਲਕੁਲ ਕੀਤਾ ਵੈਸੇ ਤਾਂ ਐਕਚੁਅਲੀ ਜਦੋਂ ਮੈਂ ਨਿਕਲਣਾ ਸ਼ੁਰੂ ਕਰਦੀ ਆਂ ਤਾਂ ਮੇਰਾ ਫਰਸਟ ਜਿਹੜਾ ਪੜਾਅ ਵੈ ਉਸੇ ਤੇ ਹੁੰਦਾ ਅਸੀਂ ਨੋਟ ਕਰ ਰਹੇ ਹਾਂ ਹਜੇ ਕਿਹੜੀਆਂ ਸਰਕਾ ਬਣਨ ਵਾਲੀਆਂ ਹੈ ਕਿ ਕਿੱਥੇ ਕਿੱਥੇ ਲੋਕਾਂ ਨੂੰ ਪ੍ਰੋਬਲਮ ਹੈ ਲਿਖ ਰਹੇ ਹਾਂ ਕਿਉਂਕਿ ਹਜੇ ਅਸੀਂ ਕਰਾ ਨਹੀਂ ਕਰ ਸਕਦੇ ਜੋ ਚੀਜ਼ਾਂ ਸਿੱਖ ਸਕਾਲ ਅਸੀਂ ਕਿਉਂ ਰੁਕੀਏ ਜਿਹੜੀ ਚੀਜ਼ ਇਨਸਾਨ ਦੇ ਆਪਣੇ ਹੱਥ ਆਪਣੇ ਹੱਥ ਅਸੀਂ ਉਹ ਤਾਂ ਉਹ ਤਾਂ ਕਰਾ ਸਕਦੇ ਹਾਂ ਨਾ ਸੋ ਸਫਾਈ ਤਾਂ ਰੱਖ ਸਕਦੇ ਹਾਂ ਨਾ ਗੁਰਦੁਆਰਾ ਦਾ ਆਸ-ਪਾਸ ਹੈ ਆਪਾਂ ਪਹਿਲਾਂ ਪਾਕੀ ਸਾਹਿਬ ਲੈ ਕੇ ਜਾਂਦੇ ਹਾਂ ਸਾਰੇ ਬੰਦੇ ਇਹ ਸ਼ਰਮ ਕੀ ਹੈ ਕਦੋਂ ਸ਼ਰਮ ਆਈ ਹੈ ਪੰਜਾਬੀ ਨੂੰ ਹੈ ਨਾ ਪੰਜਾਬ ਤਾਂ ਐਸੀ ਗੱਲ ਪਿੱਛੇ ਫੇਮਸ ਹੈ ਵੀ ਪੰਜਾਬੀ ਹਰ ਕੰਮ ਕਰ ਲੈਂਦਾ ਆ ਗੁਰੂ ਤੇਗ ਬਹਾਦਰ ਜੀ ਕੀ ਇਹ ਸਾਲਾਨਾ ਚੱਲ ਰਹਾ ਹੈ ਹੁਣ ਦਾ ਸ਼ਤਾਬਦੀ ਚੱਲ ਰਹੀ ਹੈ ਮਿਸ਼ਨ ਕਲੀਨ ਪੰਜਾਬ शुरू किया है जिसमें हम सबको प्रेरित किया है यहाँ से शुरू किया है क्योंकि देखो एक चार साल तो दूसरी सरकार के हो गए है ना तो लोगों की चॉइस थी तो हम चुप करके बैठे थे तो अब मैं निकलने ने विचरना शुरू किया मैंने लोगों के बीच जाना शुरू किया तो जहाँ जाती हूँ पहले गंदगी का ढेर दिख जाता है तो पहले भी जब एम थी मैं तो जहाँ ढेर मिला वही फोन करती थी क्या आके उठाया क्यों नहीं है पूछो किसी को तो गंदगी का ढेर कहीं भी दिखा था छह आके हम तब भी झाड़ू मारते थे ताकि प्रशासन और हमें लिखित में था कि आपके पास इतने बंदे हैं ये वाला बंदा तो इतनी गलियां साफ करेगा कोई गली नहीं छोड़ेगा और आजकल तो पॉलिटिक्स होगी ये मेरा बच्चा है मल्ली क्या कसूर है इसका ऑर्डर दिया गया है कि इसके घर के बाहर मेरे आ, पूरी रामगढ़िया उन्होंने ये गली तो लेके एंड तक तक पत्ती तू सफाई नहीं करनी ਉਕਿ ਇਹ 11 23 ਦਾ ਬੂਆ ਇਹ ਹੈਗਾ ਕਾਂਗਰਸੀ 12 ਪੱਤੀ ਕੀਤਾ ਕਾਂਗਰਸੀ ਇਹਦੇ ਬੂਏ ਗਾ ਦੀ ਸਫਾਈ ਨਹੀਂ ਕਰਨੀ ਉਹ ਵਿਚਾਰੇ ਸਫਾਈ ਸੇਵਕ ਜਿਹੜੇ ਆ ਮੈਨੂੰ ਆ ਕੇ ਕਹਿੰਦੇ ਇੰਨੀ ਗੱਲ ਵੀ ਯਾਰ ਅਸੀਂ ਤੇਰੇ ਕੋਲ ਜਦੋਂ ਵੀ ਸਫਾਈ ਕਰਦੇ ਨੇ ਸਾਨੂੰ ਉੱਤੇ ਜਾ ਕੇ ਗਾਲਾਂ ਕਹਾਣੀਆਂ ਪੈਂਦੀਆਂ ਦੱਸੋ ਇਹ ਸਿਆਸਤ ਇੱਡੀ ਤਕੜੀ ਹੋਣੀ ਵੀ ਇੰਨਾ ਨਹੀਂ ਲੋਕਾਂ ਨੂੰ ਸਮਝ ਆਉਂਦੀ ਵੀ ਅਸੀਂ ਸਿਆਸਤ ਕਿਉਂ ਕਰਦੇ ਆ ਜਦੋਂ ਕਿਸੇ ਨੂੰ ਬਣਾਇਆ ਜਾਂਦਾ ਉਹ ਸਾਰੇ ਹਲਕੇ ਦਾ ਬਣਾਇਆ ਜਾਂਦਾ ਉਹਨਾਂ ਨੂੰ ਮਤਲਬ ਮੁਖ ਬਣਾਇਆ ਜਾਂਦਾ ਵੀ ਤੈਨੂੰ ਵੋਟਾਂ ਪਾ ਕੇ ਜਿਤਾਇਆ ਤੂੰ ਸਾਰੇ ਵੇਰਕ ਦੀ ਸਫਾਈ ਕਰੂ ਇਨਾ ਬੁਰਾ ਹਜੇ ਤੇ ਇੱਕ ਪਾਸੇ ਤਾਂ ਗੁਰੂ ਸਾਹਿਬ ਦਾ ਸੰਦੇਸ਼ ਹੈ ਕਿ ਪੱਖਪਾਤ ਜਾਤ ਪਾਤ ਵਰਗ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣਾ ਹੈ ਨਹੀਂ ਜਿਹੜੇ ਸਫਾਈ ਸੇਵਕ ਹੈ ਮੇਰੇ ਹੁੰਦੇ ਮੈਂ ਕਹਿੰਨੀ ਆ ਉਹਨਾਂ ਦੇ ਖੰਡ ਬਾਠਾਂ ਤੇ ਮੈਨੂੰ ਬੁਲਾਉਂਦੇ ਸੀ ਅਸੀਂ ਉਹਨਾਂ ਲਈ ਜੁੱਤਿਆਂ ਦਾ ਲੰਗਰ ਲਾਇਆ ਮਤਲਬ ਉਹਨਾਂ ਨੂੰ ਪਹਿਨ ਪਾਈ ਬਣਾ ਕੇ ਰੱਖਿਆ ਜਿੰਨੇ ਸਫਾਈ ਸੇਵਕ ਹੈ ਉਹਨਾਂ ਨੇ ਜਦੋਂ ਆਪਣਾ ਕੋਈ ਵੀ ਵੱਡਾ ਪ੍ਰੋਗਰਾਮ ਕਾਰਪੋਰੇਸ਼ਨ 'ਚ ਕਰਨਾ ਕਿਤੇ ਵੀ ਕਰਨਾ ਉਹਨਾਂ ਨੇ ਸਪੈਸ਼ਲ ਮੈਨੂੰ ਛੀਂਗਿਆ ਸਹੂਲਾ ਦਿੱਤਾ ਕਿਉਂਕਿ ਮੈਂ ਉਹਨਾਂ ਨੂੰ ਲੈ ਕੇ ਤੁਰਦੀ ਸੀ ਨਾਲ ਅਸੀਂ ਕਿੰਨੀ ਵਾਰ ਦੇਖੋ ਤੁਸੀਂ مین ਰੋਡ ਤੇ ਉੱਥੇ ਇਹ ਵਾਲੀ ਰੋਡ ਤੇ ਬੱਲਾ ਦੀ ਰੋਡਾਂ ਤੇ ਅਸੀਂ ਕਿੰਨੀ ਸਫਾਈ ਕੀਤੀ ਪਰ ਮੈਨੂੰ ਐ ਸੀ ਜਿਹੜਾ ਕੂੜਾ ਦਿਖਿਆ ਮੈਂ ਉਹ ਕਾਉਂਸਲਰ ਦੀ ਜਾਨ ਖਾਲੇਂ ਦਿੱਸ ਤੇ ਹੁਣ ਇਹ ਮੇਰੀ ਅਪੀਲ ਹੈ ਅੰਮ੍ਰਿਤਸਰ ਸਾਹਿਬ ਦੇ 85 ਕਾਉਂਸਲਰਾਂ ਨੂੰ ਤੇ ਸਾਰੇ ਪੰਜਾਬ ਦੇ ਕਾਉਂਸਲਰਾਂ ਨੂੰ ਤੇ ਵਾਰਡ ਪ੍ਰਧਾਨਾਂ ਨੂੰ ਇਹ ਤੁਸੀਂ ਭੁੱਲ ਜੋ ਕਿਹੜੀ ਪਾਰਟੀ ਦੇ ਹੋ ਜੀ ਨੂੰ ਮਿਲਣਾ ਹੈ ਜੀ ਨੂੰ ਖਿਤਾਬ ਮਿਲਣਾ ਕਿਸੇ ਨੂੰ ਖਿਤਾਬ ਨਹੀਂ ਮਿਲਣਾ ਪੰਜਾਬ ਨੂੰ ਖਿਤਾਬ ਮਿਲਣਾ ਹੈ ਕਿ ਪੰਜਾਬ ਸਾਫ਼ ਸੁਥਰੀ ਨਗਰੀ ਹੈ ਇੱਥੇ ਇੰਨੇ ਲੱਖਾਂ ਲੋਕ ਰੋਜ਼ ਆਉਂਦੇ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਪਾਂ ਸਫਾਈ ਤਾਂ ਦੇ ਸਕਦੇ ਹਾਂ ਕਿੰਨੀ ਸ਼ਰਮ ਦੀ ਗੱਲ ਹੈ ਇੱਕ ਗੋਰੇ ਨੇ ਝਾੜੂ ਚੱਕ ਲਿਆ ਸ਼ਰਮ ਦੇ ਮਾਰੇ ਇਨੇ ਕਿੰਨੀ ਸ਼ਰਮ ਆਈ ਉਦੋਂ ਦੇ ਅਸੀਂ ਚਾੜੂ ਚੱਖੇ ਲਾ ਗਏ ਵੀ ਚਲੋ ਸਫਾਈਆਂ ਕਰੋ ਇਹ ਆਲਰੇਡੀ ਮੇਰੇ ਮਾਈਂਡ ਸੀਗਾ ਇਹਦੇ ਨਾਲ ਪ੍ਰਸ਼ਾਸਨ ਜਾਗੂਗੀ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਾਂਗੇ ਮੈਂ ਇਹੀ ਕਹਿਣਾ ਚਾਹੁੰਦੀ ਆਂ ਵੀ ਆਪਣਾ ਕੂੜਾ ਵੀ ਘਟਾਓ ਕਹਿ ਸਕਦੇ ਜਿਹੜੇ ਗੋਰੇ ਆ ਉਹਨਾਂ ਨੇ ਕੰਪਰੈਸ਼ਨ ਫਲੋਰ ਦਾ ਕੰਮ ਕੀਤਾ ਇਹਨਾਂ ਨੇ ਬਿਲਕੁਲ ਕੀਤਾ ਵੈਸੇ ਤਾਂ ਐਕਚੁਅਲੀ ਜਦੋਂ ਮੈਂ ਨਿਕਲਣਾ ਸ਼ੁਰੂ ਕਰਦੀ ਆਂ ਤਾਂ ਮੇਰਾ ਫਰਸਟ ਜਿਹੜਾ ਪੜਾਅ ਵੈ ਉਸੇ ਤੇ ਹੁੰਦਾ ਅਸੀਂ ਨੋਟ ਕਰ ਰਹੇ ਆਂ ਹਜੇ ਕਿਹੜੀਆਂ ਸਰਕਾ ਬਣਨ ਵਾਲੀਆਂ ਆ ਕਿ ਕਿੱਥੇ ਕਿੱਥੇ ਲੋਕਾਂ ਨੂੰ ਪ੍ਰੋਬਲਮ ਹੈ ਲਿਖ ਰਹੇ ਆਂ ਕਿਉਂਕਿ ਹਜੇ ਅਸੀਂ ਕਰਾ ਨਹੀਂ ਸਕਦੇ ਜੋ ਚੀਜ਼ਾਂ ਸਿੱਖ ਸਕਦਾ ਕਿਉਂ ਰੁਕੀਏ ਜਿਹੜੀ ਚੀਜ਼ ਇਨਸਾਨ ਦੇ ਆਪਣੇ ਹੱਥ ਆਪਣੇ ਹੱਥ ਅਸੀਂ ਉਹ ਤਾਂ ਉਹ ਤਾਂ ਕਰਾ ਸਕਦੇ ਹਾਂ ਨਾ ਸੋ ਸਫਾਈ ਤਾਂ ਰੱਖ ਸਕਦੇ ਹਾਂ ਨਾ ਗੁਰਦੁਆਰਾ ਦਾ ਆਸ-ਪਾਸ ਹੈ ਆਪਾਂ ਪਹਿਲਾਂ ਪਾਕੀ ਸਾਹਿਬ ਲੈ ਕੇ ਜਾਂਦੇ ਹਾਂ ਸਾਰੇ ਬੰਦੇ ਇਹ ਸ਼ਰਮ ਕੀ ਹੈ ਕਦੋਂ ਸ਼ਰਮ ਆਈ ਹੈ ਪੰਜਾਬੀ ਨੂੰ ਹੈ ਨਾ ਪੰਜਾਬ ਤਾਂ ਐਸੀ ਗੱਲ ਪਿੱਛੇ ਫੇਮਸ ਹੈ ਵੀ ਪੰਜਾਬੀ ਹਰ ਕੰਮ ਕਰ ਲੈਂਦਾ ਆ ਗੁਰੂ ਤੇਗ ਬਹਾਦਰ ਜੀ ਕੀ ਇਹ ਸਾਲਾਨਾ ਚੱਲ ਰਹਾ ਹੈ ਹੁਣ ਦਾ ਸ਼ਤਾਬਦੀ ਚੱਲ ਰਹੀ ਹੈ ਮਿਸ਼ਨ ਕਲੀਨ ਪੰਜਾਬ शुरू किया है जिसमें हम सबको प्रेरित किया है यहाँ से शुरू किया है क्योंकि देखो एक चार साल तो दूसरी सरकार के हो गए है ना तो लोगों की चॉइस थी तो हम चुप करके बैठे थे तो अब मैं निकलने विचरना शुरू किया मैंने लोगों के बीच जाना शुरू किया तो जहाँ जाती हूँ पहले गंदगी का ढेर दिख दे जाता है तो पहले भी जब एम थी मैं तो जहाँ ढेर मिला वही फोन करती थी कि आके उठाया क्यों नहीं है पूछो किसी को तो गंदगी का ढेर कहीं भी दिखा था छह हम तब भी झाड़ू मारते थे ताकि प्रशासन और हमें लिखित में था कि आपके पास इतने बंदे हैं ये वाला बंदा तो इतनी गलियां साफ करेगा कोई गली नहीं छोड़ेगा और आजकल तो पॉलिटिक्स होगी ये मेरा बच्चा है मली। क्या कसूर है इसका ऑर्डर दिया गया है कि इसके घर के बाहर मेरे पूरी रामगढ़िया महल उन्होंने कहा ये गली तो लेके एंड तक बगे वाली पत्ती तक सफाई नहीं करनी ਮਕੀਏ ਅਗਾ ਤੇ ਵੀ ਦਾ ਬੂਆ ਇਹ ਹੈਗਾ ਕਾਂਗਰਸੀ 12 ਪੱਤੀ ਕੀਤਾ ਕਾਂਗਰਸੀ ਇਹਦੇ ਬੂਏ ਗਾਦੀ ਸਫਾਈ ਨਹੀਂ ਕਰਨੀ ਉਹ ਵਿਚਾਰੇ ਸਫਾਈ ਸੇਵਕ ਜਿਹੜੇ ਆ ਮੈਨੂੰ ਆ ਕੇ ਕਹਿੰਦੇ ਇੰਨੀ ਗੱਲ ਵੀ ਯਾਰ ਅਸੀਂ ਤੇਰੇ ਕੋਲ ਜਦੋਂ ਵੀ ਸਫਾਈ ਕਰਦੇ ਨੇ ਸਾਨੂੰ ਉੱਤੇ ਜਾ ਕੇ ਗਾਲਾਂ ਕਹਾਣੀਆਂ ਪੈਂਦੀਆਂ ਦੱਸੋ ਇਹ ਸਿਆਸਤ ਅਜਿਹੀ ਤਗੜੀ ਹੋਣੀ ਵੀ ਇੰਨਾ ਨਹੀਂ ਲੋਕਾਂ ਨੂੰ ਸਮਝ ਆਉਂਦੀ ਵੀ ਅਸੀਂ ਸਿਆਸਤ ਕਿਉਂ ਕਰਨ ਦੇ ਜਦੋਂ ਕਿਸੇ ਨੂੰ ਬਣਾਇਆ ਜਾਂਦਾ ਉਹ ਸਾਰੇ ਹਲਕੇ ਦਾ ਬਣਾਇਆ ਜਾਂਦਾ ਇੰਚਾਰ ਉਹਨਾਂ ਨੂੰ ਮਤਲਬ ਮੁਖ ਬਣਾਇਆ ਜਾਂਦਾ ਵੀ ਤੈਨੂੰ ਵੋਟਾਂ ਪਾ ਕੇ ਜਿਤਾਇਆ ਤੁਸੀਂ ਸਾਰੇ ਵੇਰਕ ਦੀ ਸਫਾਈ ਕਰੋ ਜਦ ਇਹਨਾ ਬੁਰਾ ਹਜੇ ਤੇ ਇੱਕ ਪਾਸੇ ਤਾਂ ਗੁਰੂ ਸਾਹਿਬ ਦਾ ਸੰਦੇਸ਼ ਹੈ ਕਿ ਪਖ ਪਾਪ ਯਾਤ ਪਾਤ ਵਰਗੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੋ ਹੈ ਨਹੀਂ ਜਿਹੜੇ ਸਫਾਈ ਸੇਵਕ ਹੈ ਮੇਰੇ ਹੁੰਦੇ ਮੈਂ ਕਹਿੰਨੀ ਆ ਉਹਨਾਂ ਦੇ ਖੰਡ ਪਾਠਾਂ ਤੇ ਮੈਨੂੰ ਬੁਲਾਉਂਦੇ ਸੀ ਅਸੀਂ ਉਹਨਾਂ ਲਈ ਜੁੱਤਿਆਂ ਦਾ ਲੰਗਰ ਲਾਇਆ ਮਤਲਬ ਉਹਨਾਂ ਨੂੰ ਪਹਿਨ ਪਾਈ ਬਣਾ ਕੇ ਰੱਖਿਆ ਜਿੰਨੇ ਸਫਾਈ ਸੇਵਕ ਹੈ ਉਹਨਾਂ ਨੇ ਜਦੋਂ ਆਪਣਾ ਕੋਈ ਵੀ ਵੱਡਾ ਪ੍ਰੋਗਰਾਮ ਕਾਰਪੋਰੇਸ਼ਨ ਚ ਕਰਨਾ ਕਿਤੇ ਵੀ ਕਰਨਾ ਉਹਨਾਂ ਨੇ ਸਪੈਸ਼ਲ ਮੈਨੂੰ ਚੀਜ਼ਾਂ ਸੌਲਾ ਕਿਉਂਕਿ ਮੈਂ ਉਹਨਾਂ ਨੂੰ ਲੈ ਕੇ ਤੁਰਦੀ ਸੀ ਨਾਲ ਅਸੀਂ ਕਿੰਨੀ ਵਾਰ ਦੇਖੋ ਤੁਸੀਂ ਮੇਨ ਰੋਡ ਤੇ ਉੱਥੇ ਇਹ ਵਾਲੀ ਰੋਡ ਤੇ ਬੱਲਾ ਦੀ ਰੋਡਾਂ ਤੇ ਅਸੀਂ ਕਿੰਨੀ ਸਫਾਈ ਕੀਤੀ ਪਰ ਮੈਨੂੰ ਐ ਸੀ ਜਿਹੜਾ ਕੂੜਾ ਦਿਖ ਗਿਆ ਮੈਂ ਉਹ ਕਾਉਂਸਲਰ ਦੀ ਜਾਣਖਾਲੀ ਦਿੱਤੀ ਤੇ ਹੁਣ ਇਹ ਮੇਰੀ ਅਪੀਲ ਹੈ ਅੰਮ੍ਰਿਤਸਰ ਸਾਹਿਬ ਦੇ 85 ਕਾਉਂਸਲਰਾਂ ਨੂੰ ਤੇ ਸਾਰੇ ਪੰਜਾਬ ਦੇ ਕਾਉਂਸਲਰਾਂ ਨੂੰ ਤੇ ਵਾਰਡ ਪ੍ਰਧਾਨਾਂ ਨੂੰ ਕਿ ਤੁਸੀਂ ਭੁੱਲ ਜੋ ਕਿਹੜੀ ਪਾਰਟੀ ਦੇ ਹੋ ਜੀ ਨੂੰ ਮਿਲਣਾ ਹੈ ਜੀ ਨੂੰ ਖਤਾਬ ਮਿਲਣਾ ਕਿਸੇ ਨੂੰ ਖਤਾਬ ਨਹੀਂ ਮਿਲਣਾ ਪੰਜਾਬ ਨੂੰ ਖਤਾਬ ਮਿਲਣਾ ਹੈ ਕਿ ਪੰਜਾਬ ਸਾਫ ਸੁਥਰੀ ਨਗਰੀ ਹੈ ਇੱਥੇ ਇੰਨੇ ਲੱਖਾਂ ਲੋਕ ਰੋਜ਼ ਆਉਂਦੇ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਪਾਂ ਸਫਾਈ ਤਾਂ ਦੇ ਸਕਦੇ ਹਾਂ ਕਿੰਨੀ ਸ਼ਰਮ ਦੀ ਗੱਲ ਹੈ ਇੱਕ ਗੋਰੇ ਨੇ ਝਾੜੂ ਚੱਕ ਲਿਆ ਸ਼ਰਮ ਦੇ ਮਾਰੇ ਇਹਨੇ ਕਿੰਨੀ ਸ਼ਰਮ ਆਈ ਉਦੋਂ ਦੇ ਅਸੀਂ ਝਾੜੂ ਚੁੱਕੇ ਲੱਗੇ ਵੀ ਚਲੋ ਸਫਾਈਆਂ ਕਰੋ ਇਹ ਆਲਰੇਡੀ ਮੇਰੇ ਮਾਈਂਡ ਸੀਗਾ ਇਹਦੇ ਨਾਲ ਪ੍ਰਸ਼ਾਸਨ ਜਾਗੂਗੀ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਾਂਗੇ ਮੈਂ ਇਹੀ ਕਹਿਣਾ ਚਾਹੁੰਦੀ ਆਂ ਵੀ ਆਪਣਾ ਕੂੜਾ ਵੀ ਘਟਾਓ ਨਾ ਕਹਿ ਸਕਦੇ ਜਿਹੜੇ ਗੋਰੇ ਆ ਉਹਨਾਂ ਨੇ ਇੱਕ ਬਿਸਟਰ ਫਲੋਰ ਦਾ ਕੰਮ ਕੀਤਾ ਇਹਨਾਂ ਨੇ ਬਿਲਕੁਲ ਕੀਤਾ ਵੈਸੇ ਤਾਂ ਐਕਚੁਅਲੀ ਜਦੋਂ ਮੈਂ ਨਿਕਲਣਾ ਸ਼ੁਰੂ ਕਰਦੀ ਆਂ ਤਾਂ ਮੇਰਾ ਫਰਸਟ ਜਿਹੜਾ ਪੜਾਅ ਵੈ ਉਸੇ ਤੇ ਹੁੰਦਾ ਅਸੀਂ ਨੋਟ ਕਰ ਰਹੇ ਆਂ ਹਜੇ ਕਿਹੜੀਆਂ ਸਰਕਾ ਬਣਨ ਵਾਲੀਆਂ ਹੈ ਕਿੱਥੇ ਕਿੱਥੇ ਲੋਕਾਂ ਨੂੰ ਪ੍ਰੋਬਲਮ ਹੈ ਲਿਖ ਰਹੇ ਆਂ ਕਿਉਂਕਿ ਹਜੇ ਅਸੀਂ ਕਰਾ ਸਕਦੇ ਜੋ ਚੀਜ਼ਾਂ ਸੀ ਇੱਕ ਸਾਲ ਅਸੀਂ ਕਿਉਂ ਰੁਕੀਏ ਜਿਹੜੀ ਚੀਜ਼ ਇਨਸਾਨ ਦੇ ਆਪਣੇ ਹੱਥ ਆਪਣੇ ਹੱਥ ਅਸੀਂ ਉਹ ਤਾਂ ਉਹ ਤਾਂ ਕਰਾ ਸਕਦੇ ਹਾਂ ਨਾ ਸੋ ਸਫਾਈ ਤਾਂ ਰੱਖ ਸਕਦੇ ਹਾਂ ਨਾ ਗੁਰਦੁਆਰਾ ਦਾ ਆਸ-ਪਾਸ ਹੈ ਆਪਾਂ ਪਹਿਲਾਂ ਪਾਲਕੀ ਸਾਹਿਬ ਲੈ ਕੇ ਜਾਂਦੇ ਹਾਂ ਸਾਰੇ ਬੰਦੇ ਇਹ ਸ਼ਰਮ ਕੀ ਹੈ ਕਦੋਂ ਸ਼ਰਮਈ ਹੈ ਪੰਜਾਬੀ ਨੂੰ ਹੈ ਨਾ ਪੰਜਾਬ ਤਾਂ ਐਸੀ ਗੱਲ ਪਿੱਛੇ ਫੇਮਸ ਹੈ ਵੀ ਪੰਜਾਬੀ ਹਰ ਕੰਮ ਕਰ ਲੈਂਦਾ